ਅੱਜ ਆਪਾਂ ਇੱਕ ਇਹੋ ਜਿਹੇ ਬੰਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਪੰਜਾਬ ਦੀ ਸ਼ਾਨ, ਸਿੱਖ ਕੌਮ ਦਾ ਇੱਕ ਇਹੋ ਜਿਹਾ ਜੰਗਜੂ। ਇਹਨਾਂ ਬਾਰੇ ਮਸ਼ਹੂਰ ਹੈ ਕਿ ਇਹਨਾਂ ਨੇ ਸ਼ੇਰ ਦਾ ਜਬੜਾ ਜਿਹੜਾ ਫੜ ਕੇ ਚੀਰਤਾ। ਮਤਲਬ ਆਪਾਂ ਜੇ ਹੁਣ ਚਿੜੀਆ ਘਰ ਜਾਂ ਕਿਤੇ ਵੀ ਜਾਈਏ ਜੰਗਲ ਵਿੱਚ, ਤੇ ਖੈਰ ਕਿੰਨੇ ਜਾਣਾ ਸ਼ੇਰ ਦਾ ਸਾਹਮਣਾ ਕਰਨਾ, ਜ਼ੂ ਵਿੱਚ ਜਾਈਏ ਤੇ ਸ਼ੇਰ ਨੂੰ ਵੇਖ ਕੇ ਬੰਦੇ ਨੂੰ ਖੌਫ ਆ ਜਾਂਦਾ ਕਿ ਯਾਰ ਮਤਲਬ ਕੀ ਬਲਾ ਕੀ ਹੈ, ਪਿੰਜਰੇ 'ਚ ਹੁੰਦਾ ਹੈ।
ਆਹੋ। ਹਾਂ, ਪਿੰਜਰੇ ਦੇ ਵਿੱਚ ਹੁੰਦਾ ਵਾ, ਫਿਰ ਵੀ ਦਿਲ ਇੰਨੇ ਕੁ ਕਲੋਜ਼ ਫਾਸਲੇ ਤੇ ਖੜੇ ਹੋਣ ਨੂੰ ਦਿਲ ਨਹੀਂ ਕਰਦਾ, ਇੰਨਾ ਡਰ ਆਉਂਦਾ ਵਾ।
ਤੇ ਯਾਰ ਇੱਕ ਬੰਦਾ ਕਿੱਡਾ ਉਹ ਜਵਾਨ ਹੋਏਗਾ, ਕਿੱਡਾ ਉਹ ਮੈਂ ਕਹਿੰਦਾ ਬਹਾਦਰ ਹੋਏਗਾ ਕਿ ਜਿਹਨੇ ਫੜ ਕੇ ਉਹਦਾ ਮੂੰਹ ਜਬੜਾ ਜਿਹੜਾ ਉਹ ਹੀ ਚੀਰ ਦਿੱਤਾ ਸੀ।
ਬਿਲਕੁਲ ਐਵੇਂ ਹੀ ਆ।
ਆਪਾਂ ਜੀ ਗੱਲ ਕਰਨ ਜਾ ਰਹੇ ਹਾਂ ਹਰੀ ਸਿੰਘ ਨਲਵਾ ਜੀ ਬਾਰੇ 'ਚ, ten truth about Hari Singh Nalwa. ਤੇ ਚਲੋ ਆਪ ਇਸ ਤੋਂ ਪਹਿਲੇ ਕਿ ਆਪਾਂ ਵੀਡੀਓ ਵੇਖੀਏ, ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਵੀਡੀਓ ਤੇ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਵੋ। ਤੇ ਚਲੋ ਜੀ ਪਲੇ ਕਰਦੇ ਹਾਂ ਆਪਾਂ ਇਸ ਮਹਾਨ ਸ਼ਖਸ ਦੇ ਬਾਰੇ 'ਚ ਜਿਨ੍ਹਾਂ ਦੇ ਬਾਰੇ ਬਹੁਤ ਇਤਿਹਾਸ ਹੈ, ਤੇ ਅੱਜ ਆਪਾਂ ਉਹਨਾਂ ਬਾਰੇ ਦਸ ਟਰੁੱਥ ਜਿਹੜੀਆਂ ਨੇ ਉਹ ਵੇਖਾਂਗੇ।
ਹਰੀ ਸਿੰਘ ਨਲੂਆ, ਜਿਸ ਦਾ ਨਾਮ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਹੈ, ਜਿਸ ਨੇ ਖਾਲਸਾ ਰਾਜ ਨੂੰ ਅਫਗਾਨਿਸਤਾਨ ਤੱਕ ਫੈਲਾ ਦਿੱਤਾ ਸੀ, ਜਿਸ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਰਾਜ ਇੱਕ ਇੰਚ ਵੀ ਅੱਗੇ ਨਹੀਂ ਵੱਧ ਸਕਿਆ। ਹਰੀ ਸਿੰਘ ਨਲੂਆ ਦੇ ਜੀਵਨ ਬਾਰੇ ਅੱਜ ਅਸੀਂ ਦਸ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਦੱਸਾਂਗੇ ਜੋ ਤੁਸੀਂ ਕਦੇ ਨਹੀਂ ਸੁਣੀਆਂ ਹੋਣਗੀਆਂ। ਸੋ ਵੀਡੀਓ ਨੂੰ ਆਖਰ ਤੱਕ ਦੇਖਿਓ। ਚਲੋ ਟਾਈਮ ਨੂੰ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਰੀ ਸਿੰਘ ਨਲੂਆ ਦਾ ਜਨਮ ਗੁਜਰਾਂਵਾਲਾ ਵਿੱਚ ਹੋਇਆ ਸੀ। ਬਹਾਦਰੀ ਇਹਨਾਂ ਦੇ ਖੂਨ ਵਿੱਚ ਹੀ ਸੀ। ਇਹਨਾਂ ਦੇ ਪੜਦਾਦਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਇਹਨਾਂ ਦੇ ਦਾਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦੇ ਮਹਾਰਾਜਾ ਚੜ੍ਹਤ ਸਿੰਘ ਨਾਲ ਖਾਲਸਾ ਫੌਜ ਵਿੱਚ ਸਨ ਅਤੇ ਇਸੇ ਤਰ੍ਹਾਂ ਇਹਨਾਂ ਦੇ ਪਿਤਾ ਗੁਰਦਿਆਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾਂ ਸਿੰਘ ਜੀ ਦੇ ਨਾਲ ਫੌਜ ਵਿੱਚ ਸਨ। ਸੱਤ ਸਾਲ ਦੀ ਉਮਰ ਵਿੱਚ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ। ਫਿਰ ਇਹਨਾਂ ਦੇ ਮਾਤਾ ਜੀ ਧਰਮ ਕੌਰ ਇਹਨਾਂ ਨੂੰ ਨਾਨਕੇ ਪਿੰਡ ਲੈ ਜਾਂਦੇ ਹਨ, ਜਿੱਥੇ ਇਹ ਸ਼ਸਤਰ ਵਿੱਦਿਆ, ਘੋੜਸਵਾਰੀ, ਤਲਵਾਰਬਾਜ਼ੀ ਦੀ ਸਿਖਲਾਈ ਲੈਂਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਆਪਣੀ ਰਾਜਧਾਨੀ ਲਾਹੌਰ ਵਿੱਚ ਹਰ ਸਾਲ ਬਸੰਤ ਪੰਚਮੀ ਦੇ ਸਮੇਂ ਇੱਕ ਮੇਲਾ ਲਗਾਉਂਦੇ ਸਨ, ਜਿਸ ਨੂੰ ਬਸੰਤੀ ਦਰਬਾਰ ਕਿਹਾ ਜਾਂਦਾ ਸੀ, ਜਿੱਥੇ ਮਹਾਨ ਯੋਧੇ ਸੂਰਬੀਰ ਨੌਜਵਾਨ ਆਪਣੇ ਸਰੀਰਕ ਬਲ ਅਤੇ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਂਦੇ ਸਨ। ਚੌਦਾਂ ਸਾਲ ਦੀ ਉਮਰ ਵਿੱਚ ਹਰੀ ਸਿੰਘ ਨਲੂਆ ਆਪਣੇ ਮਾਮੇ ਨਾਲ ਇੱਥੇ ਜਾਂਦੇ ਹਨ ਅਤੇ ਅਜਿਹੀ ਤਲਵਾਰਬਾਜ਼ੀ ਦਾ ਪ੍ਰਦਰਸ਼ਨ ਕਰਦੇ ਹਨ ਕਿ ਸਭ ਹੈਰਾਨ ਹੋ ਜਾਂਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਉੱਥੇ ਪੁੱਛਦੇ ਹਨ ਕਿ ਇਹ ਨੌਜਵਾਨ ਕੌਣ ਹੈ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਗੁਰਦਿਆਲ ਸਿੰਘ ਜੀ ਦੇ ਪੁੱਤਰ ਹਨ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਖੁਸ਼ ਹੋ ਕੇ ਆਪਣੇ ਗਲੇ ਦਾ ਕੈਂਠਾ ਇਹਨਾਂ ਨੂੰ ਦਿੰਦੇ ਹਨ ਅਤੇ ਆਪਣੀ ਸੈਨਾ ਵਿੱਚ ਭਰਤੀ ਕਰਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਆ ਦੀ ਤਲਵਾਰਬਾਜ਼ੀ ਤੋਂ ਇੰਨੇ ਖੁਸ਼ ਸਨ ਕਿ ਇਹਨਾਂ ਨੂੰ ਆਪਣਾ ਪਰਸਨਲ ਬਾਡੀਗਾਰਡ ਰੱਖਦੇ ਹਨ। ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਕੁਝ ਸਿਪਾਹੀਆਂ ਨਾਲ ਸ਼ਿਕਾਰ ਖੇਡਣ ਲਈ ਜੰਗਲ ਵਿੱਚ ਜਾਂਦੇ ਹਨ। ਇਹਨਾਂ ਦੇ ਨਾਲ ਹਰੀ ਸਿੰਘ ਨਲੂਆ ਜੀ ਵੀ ਹੁੰਦੇ ਹਨ। ਜੰਗਲ ਵਿੱਚ ਇਹਨਾਂ ਦਾ ਸਾਹਮਣਾ ਇੱਕ ਆਦਮਖੋਰ ਸ਼ੇਰ ਨਾਲ ਹੋ ਜਾਂਦਾ ਹੈ। ਮਹਾਰਾਜਾ ਸਭ ਤੋਂ ਅੱਗੇ ਹੋਣ ਕਾਰਨ ਸ਼ੇਰ ਉਹਨਾਂ ਤੇ ਹਮਲਾ ਕਰਨ ਹੀ ਲੱਗਦਾ ਹੈ ਕਿ ਹਰੀ ਸਿੰਘ ਨਲੂਆ ਜੀ ਇੱਕਦਮ ਆਪਣੇ ਘੋੜੇ ਤੋਂ ਛਲਾਂਗ ਲਗਾ ਕੇ ਸ਼ੇਰੇ ਦੇ ਜਬੜੇ ਫੜ ਲੈਂਦੇ ਹਨ। ਤੁਹਾਨੂੰ ਦੱਸ ਦਈਏ, ਸ਼ੇਰ ਦੇ ਜਬੜਿਆਂ ਵਿੱਚ ਬੰਦੇ ਨਾਲੋਂ ਦਸ ਗੁਣਾ ਜ਼ਿਆਦਾ ਪਾਵਰ ਹੁੰਦੀ ਹੈ।
ਹੂੰ
ਜਿੱਥੇ ਹਿਊਮਨ ਦੀ ਬਾਈਟ ਇੱਕ ਸੌ ਪੰਜਾਹ ਪੀ ਐਸ ਆਈ ਹੁੰਦੀ ਹੈ, ਉੱਥੇ ਹੀ ਸ਼ੇਰ ਦੀ ਇੱਕ ਹਜ਼ਾਰ ਪੀ ਐਸ ਆਈ ਦੇ ਬਰਾਬਰ ਹੁੰਦੀ ਹੈ।
ਕਹਿੰਦੇ ਹਨ ਹਰੀ ਸਿੰਘ ਨਲੂਆ ਨੇ ਸ਼ੇਰ ਦੇ ਜਬਾੜਿਆਂ ਨੂੰ ਮਿੰਟਾਂ ਵਿੱਚ ਹੀ ਪਾੜ ਕੇ ਰੱਖ ਦਿੱਤਾ।
ਬੜੀ ਗੱਲ।
ਅੱਧ ਮਰਿਆ ਸ਼ੇਰ ਜਦੋਂ ਦੁਬਾਰਾ ਹਮਲਾ ਕਰਨ ਲੱਗਦਾ ਹੈ ਤਾਂ ਹਰੀ ਸਿੰਘ ਨਲੂਆ ਉਸ ਨੂੰ ਆਪਣੇ ਸ੍ਰੀ ਸਾਹਿਬ ਨਾਲ ਹੀ ਮਾਰ ਦਿੰਦੇ ਹਨ। ਉਸ ਸਮੇਂ ਤੋਂ ਹੀ ਇਹਨਾਂ ਦੇ ਨਾਮ ਨਾਲ ਨਲਵਾ ਸ਼ਬਦ ਲਗਾ ਦਿੱਤਾ ਗਿਆ। ਪੁਰਾਣੇ ਸਮਿਆਂ ਵਿੱਚ ਇੱਕ ਰਾਜਾ ਨਲ ਹੋਇਆ ਹੈ ਜੋ ਸ਼ੇਰ ਦੇ ਸਾਹਮਣੇ ਬੇਖੌਫ ਹੋ ਕੇ ਖੜ੍ਹ ਜਾਂਦਾ ਸੀ। ਉਸ ਦੇ ਨਾਮ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਨਲਵਾ ਸ਼ਬਦ ਇਹਨਾਂ ਦੇ ਨਾਮ ਨਾਲ ਲਗਾਉਂਦੇ ਹਨ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਹਨ, ਅਸੀਂ ਰਾਜਾ ਨਲ ਤਾਂ ਕਦੇ ਨਹੀਂ ਦੇਖਿਆ, ਪਰ ਸਾਡੇ ਲਈ ਤਾਂ ਤੂੰ ਹੀ ਰਾਜਾ ਨਲ ਹੈ। ਹਰੀ ਸਿੰਘ ਨਲੂਆ ਜੀ ਦੀ ਬਹਾਦਰੀ ਤੋਂ ਖੁਸ਼ ਹੋ ਕੇ ਮਹਾਰਾਜਾ ਰਣਜੀਤ ਸਿੰਘ ਜੀ ਇਹਨਾਂ ਨੂੰ ਸ਼ੇਰਦਿਲ ਰੈਜੀਮੈਂਟ ਦਾ ਕਮਾਂਡਰ ਬਣਾ ਦਿੰਦੇ ਹਨ, ਜਿਸ ਸਮੇਂ ਇਸ ਰੈਜੀਮੈਂਟ ਵਿੱਚ ਸੱਤ ਸੌ ਸਿਪਾਹੀ ਸਨ। ਇੱਥੋਂ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਜੰਗਾਂ ਦੀ ਸ਼ੁਰੂਆਤ ਹੁੰਦੀ ਹੈ। ਇਸ ਸਮੇਂ ਦੇ ਦੌਰਾਨ ਇਹਨਾਂ ਦੀ ਉਮਰ ਸੋਲਾਂ ਸਾਲ ਸੀ। ਸੋਲਾਂ ਸਾਲ ਦੀ ਉਮਰ ਵਿੱਚ ਹੀ ਹਰੀ ਸਿੰਘ ਨਲੂਆ ਜੀ ਨੇ ਕਸੂਰ ਨੂੰ ਜਿੱਤਿਆ ਸੀ। ਇਸ ਤੋਂ ਬਾਅਦ ਉਹ ਪਿੱਛੇ ਮੁੜ ਕੇ ਨਹੀਂ ਦੇਖਦੇ ਅਤੇ ਕਸੂਰ ਤੋਂ ਬਾਅਦ ਕਸ਼ਮੀਰ, ਪਿਸ਼ਾਵਰ, ਅਟਕ, ਜਮਰੌਦ ਤੋਂ ਇਲਾਵਾ ਇਹਨਾਂ ਨਾਲ ਲੱਗਦੇ ਬਹੁਤ ਸਾਰੇ ਇਲਾਕਿਆਂ ਨੂੰ ਵੀ ਜਿੱਤ ਲੈਂਦੇ ਹਨ। ਸਿਰਫ ਅਫਗਾਨੀਆਂ ਦੇ ਖਿਲਾਫ ਹੀ ਹਰੀ ਸਿੰਘ ਨਲੂਆ ਜੀ ਨੇ ਵੀਹ ਜੰਗਾਂ ਲੜੀਆਂ ਸਨ ਅਤੇ ਸਾਰੀਆਂ ਜੰਗਾਂ ਵਿੱਚ ਅਫਗਾਨੀਆਂ ਨੂੰ ਬੁਰੇ ਤਰੀਕੇ ਨਾਲ ਹਰਾਇਆ ਸੀ। ਹਰੀ ਸਿੰਘ ਨਲੂਆ ਲਗਭਗ ਦੋ ਸਾਲ ਕਸ਼ਮੀਰ ਦੇ ਗਵਰਨਰ ਵੀ ਰਹੇ ਹਨ। ਇਹਨਾਂ ਦੇ ਰਾਜ ਪ੍ਰਬੰਧ ਦੌਰਾਨ ਕਸ਼ਮੀਰ ਦੇ ਇਲਾਕੇ ਨੇ ਬਹੁਤ ਤਰੱਕੀ ਕੀਤੀ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਇੱਥੇ ਗਊ ਹੱਤਿਆ ਨੂੰ ਬੰਦ ਕਰਵਾਇਆ। ਫਿਰ ਮੁਗਲਾਂ ਵੱਲੋਂ ਧੱਕੇ ਨਾਲ ਜਿਨ੍ਹਾਂ ਲੋਕਾਂ ਦੇ ਧਰਮ ਪਰਿਵਰਤਨ ਕਰਵਾਏ ਗਏ ਸੀ, ਉਹਨਾਂ ਨੂੰ ਫਰੀਡਮ ਦਿੱਤੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਧਰਮਾਂ ਵਿੱਚ ਵਾਪਸ ਆ ਸਕਦੇ ਹੋ। ਕਹਿੰਦੇ ਹਨ ਕਿ ਉਸ ਸਮੇਂ ਚਾਲੀ ਹਜ਼ਾਰ ਦੇ ਕਰੀਬ ਕਸ਼ਮੀਰੀ ਪੰਡਤਾਂ ਨੇ ਆਪਣਾ ਧਰਮ ਵਾਪਸ ਅਪਣਾਇਆ ਸੀ। ਇਸੇ ਕਰਕੇ ਇੱਥੇ ਦੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਅਤੇ ਪਿਆਰ ਕਰਦੇ ਸੀ। ਇਸ ਤੋਂ ਬਾਅਦ ਉਹ ਸਿੱਖ ਰਾਜ ਲਈ ਸਭ ਤੋਂ ਅਹਿਮ ਇਲਾਕੇ ਜਮਰੌਦ ਵੱਲ ਤੁਰਦੇ ਹਨ, ਜਿਸ ਵਿੱਚ ਇੱਕ ਇਲਾਕਾ ਆਉਂਦਾ ਹੈ ਦਰਾ ਖੈਬਰ, ਜਿਹੜਾ ਅਫਗਾਨੀਆਂ ਵੱਲੋਂ ਭਾਰਤ ਵਿੱਚ ਐਂਟਰ ਹੋਣ ਲਈ ਇੱਕੋ ਇੱਕ ਰਸਤਾ ਸੀ। ਇਸ ਰਸਤੇ ਆ ਕੇ ਕਈ ਵਾਰ ਅਫਗਾਨਾਂ ਵੱਲੋਂ ਭਾਰਤ ਨੂੰ ਲੁੱਟਿਆ ਜਾਂਦਾ ਸੀ। ਇਸ ਲਈ ਇਸ ਨੂੰ ਉਸ ਸਮੇਂ ਤੱਕ ਕੋਈ ਵੀ ਜਿੱਤ ਨਹੀਂ ਸੀ ਸਕਿਆ। ਇਸ ਨੂੰ ਹੁਣ ਤੱਕ ਸਿਰਫ ਹਰੀ ਸਿੰਘ ਨਲੂਆ ਜੀ ਨੇ ਹੀ ਜਿੱਤਿਆ ਸੀ ਅਤੇ ਇੱਥੇ ਇੱਕ ਉਹਨਾਂ ਨੇ ਕਿਲ੍ਹਾ ਬਣਵਾਇਆ, ਜਿਸ ਤੋਂ ਬਾਅਦ ਕਦੇ ਵੀ ਇਸ ਰਸਤੇ ਤੋਂ ਭਾਰਤ ਉੱਤੇ ਹਮਲਾ ਨਹੀਂ ਹੋਇਆ। ਇਸ ਨੂੰ ਅੰਗਰੇਜ਼ ਗੇਟਵੇ ਆਫ ਇੰਡੀਆ ਕਹਿੰਦੇ ਸੀ। ਅੱਜ ਕੱਲ੍ਹ ਤੁਸੀਂ ਅਫਗਾਨੀ ਸਲਵਾਰਾਂ ਦਾ ਅਫਗਾਨ ਵਿੱਚ ਬਹੁਤ ਟ੍ਰੈਂਡ ਦੇਖਦੇ ਹੋਵੋਗੇ, ਪਰ ਹਰੀ ਸਿੰਘ ਨਲੂਆ ਜੀ ਦੇ ਸਮੇਂ ਅਫਗਾਨੀਆਂ ਨੇ ਇਹ ਸਲਵਾਰਾਂ ਤੇ ਬੁਰਕੇ ਹਰੀ ਸਿੰਘ ਨਲੂਆ ਦੇ ਡਰ ਤੋਂ ਪਾਉਣੇ ਸ਼ੁਰੂ ਕੀਤੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਔਰਤਾਂ, ਬੱਚਿਆਂ ਅਤੇ ਬੁੱਢਿਆਂ ਨੂੰ ਕੁਝ ਨਹੀਂ ਕਹਿੰਦੇ। ਜਮਰੌਦ ਦਾ ਉਸ ਸਮੇਂ ਇੱਕ ਬਹੁਤ ਵੱਡਾ ਬਹਾਦਰ ਪਠਾਨ ਸੀ ਗੁਲਫਾਮ, ਜਿਸ ਦੇ ਉਸ ਸਮੇਂ ਬਹੁਤ ਚਰਚੇ ਸੀ। ਇੱਕ ਦਿਨ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਨੂੰ ਘਰ ਛੱਡ ਕੇ ਕਿਤੇ ਦੂਰ ਜਾਣਾ ਪਵੇਗਾ, ਕਿਉਂਕਿ ਹਰੀ ਸਿੰਘ ਨਲੂਆ ਅੱਗੇ ਉਹਨਾਂ ਦੇ ਸ਼ਹਿਰ ਵੱਲ ਵਧਦਾ ਆ ਰਿਹਾ ਹੈ। ਉਸ ਦੀ ਘਰਵਾਲੀ ਕਹਿੰਦੀ ਹੈ ਕਿ ਤੂੰ ਤਾਂ ਬੜਾ ਮਹਾਨ ਤੇ ਬਹਾਦਰ ਹੈ, ਤੂੰ ਉਸ ਤੋਂ ਕਿਉਂ ਡਰ ਰਿਹਾ? ਤਾਂ ਅੱਗਿਓਂ ਉਹ ਗੁਲਫਾਮ ਜਵਾਬ ਦਿੰਦਾ ਕਿ ਪੂਰੀ ਦੁਨੀਆ ਦਾ ਮੈਂ ਮੁਕਾਬਲਾ ਕਰ ਸਕਦਾ, ਪਰ ਹਰੀ ਸਿੰਘ ਨਲੂਆ ਦਾ ਨਹੀਂ। ਫਿਰ ਉਸ ਦੀ ਪਤਨੀ ਸੋਚਦੀ ਹੈ ਕਿ ਦੇਖਾਂ ਤਾਂ ਸਹੀ ਇਹ ਕਿਹੜਾ ਜਰਨੈਲ ਹੈ ਜਿਸ ਜਿਸ ਨੇ ਮੇਰੇ ਇੰਨੇ ਵੱਡੇ ਬਹਾਦਰ ਸੂਰਬੀਰ ਪਤੀ ਨੂੰ ਵੀ ਡਰਾ ਦਿੱਤਾ।
ਗੁਲਫਾਮ ਦੀ ਪਤਨੀ ਦਾ ਨਾਮ ਬਾਨੋ ਸੀ। ਫਿਰ ਬਾਨੋ ਹਰੀ ਸਿੰਘ ਨਲੂਆ ਨੂੰ ਮਿਲਣ ਲਈ ਜਾਂਦੀ ਹੈ ਤਾਂ ਜੋ ਕਿਸੇ ਤਰੀਕੇ ਹਰੀ ਸਿੰਘ ਨਲੂਆ ਜੀ ਨੂੰ ਬਦਨਾਮ ਕੀਤਾ ਜਾ ਸਕੇ ਅਤੇ ਹਰੀ ਸਿੰਘ ਨਲੂਆ ਜੀ ਕੋਲ ਪਹੁੰਚ ਕੇ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਸੁਣਿਆ ਹੈ ਕਿ ਤੁਸੀਂ ਦੁਨੀਆ ਦੇ ਮਹਾਨ ਜਰਨੈਲ ਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਸ ਸਮੇਂ ਹਰੀ ਸਿੰਘ ਨਲੂਆ ਜੀ ਦੀ ਉਮਰ ਬਤਾਲੀ ਸਾਲ ਸੀ ਅਤੇ ਬਾਨੋ ਦੀ ਉਮਰ ਵੀਹ ਸਾਲ। ਹਰੀ ਸਿੰਘ ਨਲੂਆ ਜੀ ਕਹਿੰਦੇ ਹਨ ਕਿ ਮੈਂ ਅਜਿਹਾ ਨਹੀਂ ਕਰ ਸਕਦਾ, ਮੈਂ ਆਲਰੇਡੀ ਸ਼ਾਦੀਸ਼ੁਦਾ ਹਾਂ। ਫਿਰ ਬਾਨੋ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਸ਼ਾਦੀਸ਼ੁਦਾ ਹੋਣ ਨਾਲ ਕੋਈ ਪ੍ਰੋਬਲਮ ਨਹੀਂ, ਮੈਨੂੰ ਸਿਰਫ ਤੁਹਾਡੇ ਤੋਂ ਇੱਕ ਪੁੱਤਰ ਚਾਹੀਦਾ ਹੈ। ਪਰ ਹਰੀ ਸਿੰਘ ਨਲੂਆ ਜੀ ਗੁੱਸੇ ਵਿੱਚ ਉਸ ਨੂੰ ਭੇਜ ਦਿੰਦੇ ਆ। ਜਾਂਦੀ ਜਾਂਦੀ ਬਾਨੋ ਕਹਿੰਦੀ ਜਾਂਦੀ ਹੈ ਕਿ ਮੈਂ ਤਾਂ ਸੁਣਿਆ ਸੀ ਸਿੱਖ ਰਾਜ 'ਚੋਂ ਕੋਈ ਖਾਲੀ ਹੱਥ ਨਹੀਂ ਜਾਂਦਾ। ਇਹ ਗੱਲ ਹਰੀ ਸਿੰਘ ਨਲੂਆ ਨੂੰ ਬਹੁਤ ਚੁੱਭਦੀ ਹੈ। ਫਿਰ ਹਰੀ ਸਿੰਘ ਨਲੂਆ ਦੇ ਮਨ ਵਿੱਚ ਆਉਂਦਾ ਹੈ ਕਿ ਸਿੱਖ ਰਾਜ ਵਿੱਚੋਂ ਖਾਲੀ ਹੱਥ ਨਹੀਂ ਸੀ ਭੇਜਣਾ ਚਾਹੀਦਾ ਇਸ ਨੂੰ। ਉਹ ਆਪਣੇ ਸਿਪਾਹੀਆਂ ਨੂੰ ਉਸ ਪਿੱਛੇ ਭੇਜਦੇ ਹਨ ਉਸ ਲੜਕੀ ਨੂੰ ਬੁਲਾਉਣ ਲਈ। ਜਦੋਂ ਲੜਕੀ ਵਾਪਸ ਆਉਂਦੀ ਹੈ ਤਾਂ ਹਰੀ ਸਿੰਘ ਨਲੂਆ ਜੀ ਕਹਿੰਦੇ ਹਨ ਕਿ ਮੈਂ ਤੈਨੂੰ ਪੁੱਤਰ ਤਾਂ ਨਹੀਂ ਦੇ ਸਕਦਾ, ਪਰ ਤੁਸੀਂ ਮੈਨੂੰ ਆਪਣਾ ਪੁੱਤਰ ਸਮਝ ਲਵੋ, ਅੱਜ ਤੋਂ ਮੈਂ ਤੁਹਾਨੂੰ ਆਪਣੀ ਮਾਂ ਮੰਨਾਂਗਾ। ਯਾਦ ਰੱਖੋ, ਉਸ ਸਮੇਂ ਉਹਨਾਂ ਦੀ ਉਮਰ ਬਤਾਲੀ ਸਾਲ ਸੀ ਅਤੇ ਬਾਨੋ ਦੀ ਉਮਰ ਵੀਹ ਸਾਲ। ਇਸ ਤੋਂ ਉਹਨਾਂ ਦੇ ਸੱਚੇ ਅਤੇ ਸਾਫ਼ ਕਿਰਦਾਰ ਦਾ ਪਤਾ ਲੱਗਦਾ ਹੈ। ਇਸ ਗੱਲ ਤੋਂ ਉਹ ਪਠਾਨ ਔਰਤ ਇੰਨੀ ਪ੍ਰਭਾਵਿਤ ਹੋਈ ਕਿ ਉਸਨੇ ਫਿਰ ਸਿੱਖ ਧਰਮ ਅਪਣਾ ਲਿਆ ਸੀ, ਜਿਸ ਨੂੰ ਬੀਬੀ ਬਾਨੋ ਦੇ ਨਾਮ ਨਾਲ ਇਤਿਹਾਸਕਾਰ ਲਿਖਦੇ ਹਨ। ਹਰੀ ਸਿੰਘ ਨਲੂਆ ਜਦੋਂ ਜੰਗਾਂ ਜਿੱਤ ਕੇ ਵਾਪਸ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਉਂਦੇ ਸਨ ਤਾਂ ਮਹਾਰਾਜਾ ਖੁਸ਼ ਹੋ ਕੇ ਜਗੀਰਾਂ ਭੇਟ ਕਰਦੇ ਸਨ, ਤਾਂ ਹਰੀ ਸਿੰਘ ਨਲੂਆ ਨੂੰ ਬਹੁਤ ਸਾਰੀ ਮਾਇਆ ਦਿੱਤੀ ਜਾਂਦੀ ਸੀ। ਕਹਿੰਦੇ ਹਨ ਕਿ ਉਹਨਾਂ ਨੂੰ ਜਗੀਰਾਂ ਤੋਂ ਹੀ ਉਸ ਸਮੇਂ ਨੌ ਲੱਖ ਤਰਿਆਨਵੇਂ ਹਜ਼ਾਰ ਰੁਪਏ ਤੱਕ ਦੀ ਇਨਕਮ ਹੁੰਦੀ ਸੀ। ਪਰ ਹਰੀ ਸਿੰਘ ਨਲੂਆ ਦਿਲ ਦੇ ਇੰਨੇ ਰੱਜੇ ਹੋਏ ਸੀ ਕਿ ਸਾਰੇ ਪੈਸੇ ਵਿੱਚੋਂ ਕੁਝ ਕੁ ਆਪਣੇ ਕੋਲ ਰੱਖਦੇ ਸੀ ਅਤੇ ਬਾਕੀ ਸਾਰਾ ਗੁਰਧਾਮਾਂ ਦੀ ਸੇਵਾ ਤੇ ਲਗਾ ਦਿੰਦੇ ਸੀ। ਅਕਾਲ ਤਖਤ ਸਾਹਿਬ ਦੇ ਸੋਨੇ ਦੇ ਗੁੰਬਦ ਦੀ ਸੇਵਾ, ਪੰਜਾ ਸਾਹਿਬ, ਤਰਨਤਾਰਨ ਅਤੇ ਹੋਰ ਪਤਾ ਨਹੀਂ ਕਿੰਨੇ ਗੁਰਧਾਮਾਂ ਦੀ ਸੇਵਾ ਹਰੀ ਸਿੰਘ ਨਲੂਆ ਜੀ ਨੇ ਕਰਵਾਈ ਸੀ। ਬਾਕੀ ਜੋ ਪੈਸੇ ਉਹਨਾਂ ਕੋਲ ਬਚ ਜਾਂਦੇ, ਉਹ ਆਪਣੀ ਫੌਜ ਉੱਪਰ ਖਰਚ ਕਰ ਦਿੰਦੇ ਸੀ। ਕਹਿੰਦੇ ਹਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜਿਹੜੀ ਫੌਜ ਹਰੀ ਸਿੰਘ ਨਲੂਆ ਦੇ ਅੰਡਰ ਆਉਂਦੀ ਸੀ, ਉਹ ਸਭ ਤੋਂ ਜ਼ਿਆਦਾ ਬਲਵਾਨ ਸੀ। ਜਿਸ ਸਮੇਂ ਹਰੀ ਸਿੰਘ ਨਲੂਆ ਜੀ ਕਸ਼ਮੀਰ ਦੇ ਗਵਰਨਰ ਸੀ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹਨਾਂ ਨੂੰ ਆਪਣੇ ਨਾਮ ਤੇ ਸਿੱਕਾ ਚਲਾਉਣ ਲਈ ਕਿਹਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿੱਖ ਰਾਜ ਦੇ ਦੌਰਾਨ ਉਹਨਾਂ ਦੇ ਪੋਤੇ ਨੌ ਨਿਹਾਲ ਤੋਂ ਇਲਾਵਾ ਸਿਰਫ ਹਰੀ ਸਿੰਘ ਨਲੂਆ ਹੀ ਸੀ ਜਿਨ੍ਹਾਂ ਦੇ ਨਾਮ ਤੇ ਸਿੱਕੇ ਚੱਲਦੇ ਸੀ, ਜਿਨ੍ਹਾਂ ਦੇ ਆਪਣੇ ਨਾਮ ਤੇ ਸਿੱਕੇ ਚੱਲਦੇ ਸੀ। ਇਹ ਹੱਕ ਸਿਰਫ ਹਰੀ ਸਿੰਘ ਨਲੂਆ ਨੂੰ ਹੀ ਦਿੱਤਾ ਗਿਆ ਸੀ। ਹਰੀ ਸਿੰਘ ਨਲੂਆ ਜੀ ਨੇ ਫਿਰ ਇਹ ਵਾਲਾ ਸਿੱਕਾ ਚਲਾਇਆ ਸੀ, ਜਿਸ ਦੇ ਇੱਕ ਪਾਸੇ ਲਿਖਿਆ ਸੀ ਅਕਾਲ ਸਹਾਇ ਅਤੇ ਦੂਸਰੇ ਪਾਸੇ ਹਰੀ ਲਿਖਿਆ ਸੀ। ਫਿਰ ਮੁਜ਼ੱਫਰਾਬਾਦ ਵਿੱਚ ਇਹਨਾਂ ਨੇ ਆਪਣੇ ਨਾਮ ਦਾ ਇੱਕ ਸ਼ਹਿਰ ਵੀ ਵਸਾਇਆ ਸੀ, ਜਿਸ ਦਾ ਨਾਮ ਹਰੀ ਸਿੰਘਪੁਰਾ ਰੱਖਿਆ ਗਿਆ ਸੀ। ਹੁਣ ਇਸ ਨੂੰ ਤਰੱਟ ਸਿੰਘਪੁਰਾ ਕਹਿੰਦੇ ਹਨ। ਤਰੱਟ ਦਾ ਮਤਲਬ ਹੁੰਦਾ ਹੈ ਅਸਮਾਨੀ ਬਿਜਲੀ। ਦੁਸ਼ਮਣਾਂ ਵਿੱਚ ਹਰੀ ਸਿੰਘ ਦਾ ਇੰਨਾ ਖੌਫ ਸੀ ਕਿ ਉਹ ਇਹਨਾਂ ਨੂੰ ਬਿਜਲੀ ਤੱਕ ਕਹਿੰਦੇ ਸੀ।
ਹਰੀ ਸਿੰਘ ਨਲੂਆ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਇੱਕ ਫਰਾਂਸ ਦਾ ਰਾਈਟਰ ਆਉਂਦਾ ਹੈ। ਉਹ ਆਪਣੀਆਂ ਖੋਜਾਂ ਕਰਦਾ ਹੋਇਆ ਇੱਥੇ ਪਹੁੰਚਦਾ ਹੈ ਤਾਂ ਉਹ ਆਪਣੀ ਇੱਕ ਕਿਤਾਬ ਵਿੱਚ ਲਿਖਦਾ ਹੈ ਕਿ ਜਦੋਂ ਅਫਗਾਨਾਂ ਦਾ ਕੋਈ ਬੱਚਾ ਰੋਂਦਾ ਸੀ ਤਾਂ ਉਸ ਬੱਚੇ ਦੀ ਮਾਂ ਕਹਿੰਦੀ ਸੀ, ਚੁੱਪ ਸਾਂ ਹਰੀਆ ਰਾਗਲੇ, ਜਿਸ ਦਾ ਮਤਲਬ ਹੈ ਚੁੱਪ ਕਰ ਜਾ, ਹਰੀ ਸਿੰਘ ਨਲੂਆ ਆ ਜਾਵੇਗਾ। ਇਹ ਕਿਤਾਬ ਵਿੱਚ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਲਿਖਿਆ ਗਿਆ ਸੀ। ਅਠਾਰਾਂ ਸੌ ਬਾਨਵੇਂ ਵਿੱਚ ਇੱਕ ਅਖਬਾਰ ਆਉਂਦਾ ਸੀ ਟਿਟ ਬਾਈਟਸ ਦੇ ਨਾਮ ਤੋਂ। ਨੋਨਾਰਡ ਕਰੂਕੰਬ ਇਸ ਦੇ ਐਡੀਟਰ ਸੀ। ਉਸਨੇ ਇੱਕ ਸਰਵੇ ਕੀਤਾ ਸੀ ਕਿ ਦੁਨੀਆ ਦੇ ਸਭ ਤੋਂ ਮਹਾਨ ਯੋਧੇ ਕਿਹੜੇ ਹੋਏ ਹਨ। ਇਸ ਸੂਚੀ ਵਿੱਚ ਚੋਟੀ ਦੇ ਯੋਧੇ ਸ਼ਾਮਲ ਕੀਤੇ ਗਏ, ਜਿਵੇਂ ਚੰਗੇਜ਼ ਖਾਨ, ਨੈਪੋਲੀਅਨ, ਸਿਕੰਦਰ। ਪਰ ਦੁਨੀਆ ਦੇ ਸਾਰੇ ਯੋਧਿਆਂ ਵਿੱਚੋਂ ਉਸਨੇ ਹਰੀ ਸਿੰਘ ਨਲੂਆ ਨੂੰ ਸਭ ਤੋਂ ਉੱਪਰ ਰੱਖਿਆ ਸੀ। ਉਸਨੇ ਛਾਪਿਆ ਸੀ ਕਿ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਹਰੀ ਸਿੰਘ ਨਲੂਆ ਹੈ, ਕਿਉਂਕਿ ਜਿੱਥੇ ਪਹੁੰਚ ਕੇ ਸਾਰੇ ਚੋਟੀ ਦੇ ਯੋਧੇ ਹਾਰ ਗਏ, ਉਸ ਦਰਾ ਖੈਬਰ ਨੂੰ ਵੀ ਹਰੀ ਸਿੰਘ ਨਲੂਆ ਜੀ ਨੇ ਜਿੱਤ ਕੇ ਦਿਖਾਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਨੌ ਨਿਹਾਲ ਦੇ ਵਿਆਹ ਸਮੇਂ ਅੰਗਰੇਜ਼ ਅਫਸਰਾਂ ਨੂੰ ਵੀ ਬੁਲਾਇਆ ਜਾਂਦਾ ਹੈ, ਜਿਸ ਕਾਰਨ ਸਾਰੇ ਸਿੱਖ ਜਰਨੈਲ ਅਤੇ ਫੌਜਾਂ ਨੂੰ ਲਾਹੌਰ ਵਿੱਚ ਬੁਲਾ ਲਿਆ ਜਾਂਦਾ ਹੈ ਤਾਂ ਜੋ ਅੰਗਰੇਜ਼ਾਂ ਨੂੰ ਸਿੱਖ ਰਾਜ ਦੀ ਤਾਕਤ ਦਿਖਾਈ ਜਾ ਸਕੇ। ਜਮਰੌਦ ਦੇ ਕਿਲ੍ਹੇ ਤੋਂ ਵੀ ਸਾਰੀ ਸੈਨਾ ਨੂੰ ਵਾਪਸ ਬੁਲਾ ਲਿਆ ਜਾਂਦਾ ਹੈ। ਸਿਰਫ ਸੱਤ ਸੌ ਸੈਨਿਕ ਹੀ ਉੱਥੇ ਰਹਿਣ ਦਿੱਤੇ ਜਾਂਦੇ ਹਨ। ਹਰੀ ਸਿੰਘ ਨਲੂਆ ਉਸ ਸਮੇਂ ਬਿਮਾਰੀ ਦੇ ਕਾਰਨ ਪਿਸ਼ਾਵਰ ਵਿੱਚ ਸੀ। ਜਮਰੌਦ ਦੇ ਕਿਲ੍ਹੇ ਦੀ ਜ਼ਿੰਮੇਵਾਰੀ ਮਹਾਂ ਸਿੰਘ ਨੂੰ ਦਿੱਤੀ ਜਾਂਦੀ ਹੈ। ਸੈਨਿਕਾਂ ਦੀ ਘੱਟ ਗਿਣਤੀ ਦਾ ਜਦੋਂ ਮੁਹੰਮਦ ਖਾਨ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਪੰਜ ਪੁੱਤਰਾਂ ਨੂੰ ਤੀਹ ਹਜ਼ਾਰ ਸੈਨਾ ਦੇ ਕੇ ਜਮਰੌਦ ਵੱਲ ਤੋਰ ਦਿੰਦਾ ਹੈ। ਜਮਰੌਦ ਦੇ ਕਿਲ੍ਹੇ ਨੂੰ ਘੇਰ ਲਿਆ ਜਾਂਦਾ ਹੈ ਅਤੇ ਲੜਾਈ ਸ਼ੁਰੂ ਹੋ ਜਾਂਦੀ ਹੈ। ਜਦੋਂ ਇਸ ਲੜਾਈ ਦੀ ਖਬਰ ਹਰੀ ਸਿੰਘ ਨਲੂਆ ਤੱਕ ਪਹੁੰਚਦੀ ਹੈ ਤਾਂ ਉਹ ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਤਿੰਨ ਹਜ਼ਾਰ ਸੈਨਿਕਾਂ ਨਾਲ ਜਮਰੌਦ ਦੇ ਕਿਲ੍ਹੇ ਵੱਲ ਤੁਰ ਪੈਂਦਾ ਹੈ। ਹਰੀ ਸਿੰਘ ਨਲੂਆ ਨੂੰ ਦੇਖ ਕੇ ਅੱਧੇ ਅਫਗਾਨੀ ਤਾਂ ਉੱਥੋਂ ਡਰ ਕੇ ਹੀ ਭੱਜ ਜਾਂਦੇ ਹਨ ਅਤੇ ਬਾਕੀ ਕੁਝ ਮਾਰੇ ਜਾਂਦੇ ਹਨ। ਮੁਹੰਮਦ ਖਾਨ ਦੇ ਪੁੱਤਰ ਵੀ ਉੱਥੇ ਮਾਰੇ ਜਾਂਦੇ ਹਨ। ਜਦੋਂ ਅਫਗਾਨੀ ਭੱਜਦੇ ਹਨ ਤਾਂ ਕੁਝ ਸਿੰਘ ਉਹਨਾਂ ਦੇ ਪਿੱਛੇ ਜਾਂਦੇ ਹਨ, ਜਿਨ੍ਹਾਂ ਵਿੱਚ ਭਾਈ ਨਿਧਾਨ ਸਿੰਘ ਪੰਜ ਹੱਥਾ ਵੀ ਹੁੰਦੇ ਹਨ। ਅਫਗਾਨੀਆਂ ਦੇ ਪਿੱਛੇ ਜਾਂਦੇ ਜਾਂਦੇ ਕਾਫੀ ਅੱਗੇ ਨਿਕਲ ਜਾਂਦੇ ਆ, ਜਿੱਥੇ ਉਹਨਾਂ ਉੱਪਰ ਫਿਰ ਦੁਬਾਰਾ ਅਫਗਾਨੀ ਹਮਲਾ ਕਰ ਦਿੰਦੇ ਆ। ਫਿਰ ਇਹਨਾਂ ਦੀ ਮਦਦ ਲਈ ਹਰੀ ਸਿੰਘ ਨਲੂਆ ਜੀ ਪਿੱਛੇ ਆਉਂਦੇ ਆ। ਪਹਾੜੀਆਂ ਵਿੱਚੋਂ ਅਫਗਾਨੀ ਉਹਨਾਂ ਉੱਪਰ ਗੋਲੀ ਚਲਾ ਦਿੰਦੇ ਆ। ਇਸ ਤਰ੍ਹਾਂ ਹਰੀ ਸਿੰਘ ਨਲੂਆ ਨੂੰ ਦੋ ਗੋਲੀਆਂ ਲੱਗਦੀਆਂ ਹਨ, ਪਰ ਗੋਲੀ ਦੀ ਪਰਵਾਹ ਨਾ ਕਰਦੇ ਹੋਏ ਹਰੀ ਸਿੰਘ ਨਲੂਆ ਜੀ ਉਹਨਾਂ ਨੂੰ ਮਾਰ ਕੇ ਵਾਪਸ ਆਉਂਦੇ ਹਨ। ਇਹ ਦੋ ਗੋਲੀਆਂ ਉਹਨਾਂ ਦੀ ਸ਼ਹਾਦਤ ਦਾ ਕਾਰਨ ਬਣਦੀਆਂ ਹਨ। ਸ਼ਹਾਦਤ ਤੋਂ ਪਹਿਲਾਂ ਹਰੀ ਸਿੰਘ ਨਲੂਆ ਸਿੰਘਾਂ ਨੂੰ ਹੁਕਮ ਲਗਾਉਂਦੇ ਹਨ ਕਿ ਮੇਰੀ ਮੌਤ ਦੀ ਖਬਰ ਅਫਗਾਨੀਆਂ ਤੱਕ ਨਹੀਂ ਜਾਣੀ ਚਾਹੀਦੀ, ਜਦੋਂ ਤੱਕ ਕਿ ਲਾਹੌਰ ਤੋਂ ਹੋਰ ਫੌਜ ਨਹੀਂ ਆ ਜਾਂਦੀ। ਇਸ ਲਈ ਹਰੀ ਸਿੰਘ ਨਲੂਆ ਦੀ ਮੌਤ ਦੇ ਬਾਅਦ ਚਾਰ ਦਿਨ ਤੱਕ ਉਹਨਾਂ ਦੇ ਕਮਰੇ ਵਿੱਚ ਖਾਣ ਲਈ ਖਾਣਾ ਤੱਕ ਭੇਜਿਆ ਜਾਂਦਾ ਅਤੇ ਸੁੱਕਾ ਕਛਹਿਰਾ ਭੇਜਿਆ ਜਾਂਦਾ, ਜਿਸ ਨੂੰ ਪਾਣੀ ਨਾਲ ਨਿਚੋੜ ਕੇ ਸੁੱਕਣੇ ਪਾ ਦਿੱਤਾ ਜਾਂਦਾ ਹੈ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਹਰੀ ਸਿੰਘ ਨਲੂਆ ਜੀ ਦੀ ਸ਼ਹਾਦਤ ਹੋ ਚੁੱਕੀ ਹੈ। ਇਸ ਤਰ੍ਹਾਂ ਇਹ ਹਰੀ ਸਿੰਘ ਨਲੂਆ ਦਾ ਨਹੀਂ ਬਲਕਿ ਪੰਜਾਬ ਦੀ ਕਿਸਮਤ ਦਾ ਐਂਡ ਹੋਇਆ ਸੀ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਰਾਜ ਇੱਕ ਇੰਚ ਵੀ ਨਹੀਂ ਵੱਧ ਸਕਿਆ। ਉਮੀਦ ਹੈ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਹੋਵੇਗਾ।
ਅੱਛਾ, ਬੜੀ ਇਨਫੋਰਮੇਟਿਵ ਵੀਡੀਓ ਸੀ ਔਰ ਜਿੱਦਾਂ ਕਿ ਮੈਂ ਸ਼ੁਰੂ ਵਿੱਚ ਦੱਸਿਆ ਸੀ ਇਹਨਾਂ ਦਾ, ਅੱਛਾ, ਬਹੁਤ ਦਸ ਫੈਕਟਸ ਔਰ ਟਰੂਥ ਜਿਹੜੇ ਨੇ ਹਰੀ ਸਿੰਘ ਨਲਵਾ ਜੀ ਬਾਰੇ ਦੱਸੇ ਗਏ ਨੇ ਇਸ ਵੀਡੀਓ ਦੇ ਵਿੱਚ।
ਹੂੰ
ਹੂੰ
ਉਹਦੇ ਵਿੱਚ ਤੁਸੀਂ ਵੇਖਿਆ ਹੋਣਾ ਕਿ ਮਤਲਬ ਕਿੰਨੇ ਤੱਕ, ਅੱਛਾ ਯਾਰ, ਸਭ ਤੋਂ ਵੱਧ ਜਿਹੜਾ ਮਸ਼ਹੂਰ ਹੋਇਆ ਇਹਨਾਂ ਦਾ, ਉਹ ਹੋਇਆ ਸੀ ਸ਼ੇਰ ਦਾ ਜਬੜਾ ਪਾੜਨਾ,
ਹਾਂ
ਹੂੰ
ਕਿ ਹਰ ਬੰਦਾ ਇਹਨਾਂ ਦੀ ਪਿਕਚਰਸ ਸੋਸ਼ਲ ਮੀਡੀਆ ਉੱਤੇ ਜਾਂ ਤੁਸੀਂ ਗੂਗਲ ਉੱਤੇ ਜਦੋਂ ਹਰੀ ਸਿੰਘ ਨਲਵਾ ਮਤਲਬ ਸਰਚ ਕਰੋਗੇ ਨਾਮ, ਤੇ ਉਹ ਤਸਵੀਰ ਜਿਹਦੇ ਵਿੱਚ ਉਹ ਸ਼ੇਰ ਦਾ ਜਬੜਾ ਪਾੜਨ ਡਏ ਨੇ, ਉਹ ਟੌਪ ਤੇ ਆਉਂਦੀ ਹੈ।
ਹਾਂ
ਕਿਉਂ? ਇਹ ਬਹੁਤ ਹੀ ਵਾਇਰਲ ਹੋਇਆ ਸੀ ਔਰ ਅੱਜ ਵੀ ਲੋਕ ਜਿਹੜੇ ਨੇ ਮਤਲਬ ਇਸ ਚੀਜ਼ ਨੂੰ, ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ, ਆਮ ਬੰਦਾ ਜਿਹੜਾ ਭਾਵੇਂ ਲੜਾਕੂ ਹੀ ਹੋਵੇ, ਜਿਹੜਾ ਵੀ ਹੋਵੇ, ਕਿ ਉਹ ਚਾਹੇਗਾ ਕਿ ਸ਼ੇਰ ਨਾਲ ਉਹਦਾ ਜਿਹੜਾ ਸਾਹਮਣਾ ਹੋਵੇ। ਫਿਰ ਇੱਕ ਖੂਨਖਾਰ ਸ਼ੇਰ, ਇੱਕ ਆਦਮਖੋਰ ਸ਼ੇਰ ਔਰ ਜੰਗਲ ਦੇ ਵਿੱਚ,
ਕਦੇ ਵੀ ਨਹੀਂ। ਯਾਰ, ਉਹ ਦੱਸ ਰਿਹਾ ਕਿ ਇੱਕ ਇਨਸਾਨ ਦੀ ਜਿਹੜੀ ਜਬੜੇ ਦੀ ਤਾਕਤ ਆ ਇੱਕ ਸੌ ਪੰਜਾਹ ਆ।
ਮਤਲਬ ਹਾਂਜੀ ਪੀ ਐਸ I ਹੁੰਦੀ।
ਹਾਂ, ਤੇ ਉਹਨਾਂ ਦੀ ਇੱਕ ਹਜ਼ਾਰ ਆ ਸ਼ੇਰ ਦੀ।
ਸ਼ੇਰ ਦੀ ਇੱਕ ਹਜ਼ਾਰ ਪੀ ਐਸ I ਆ।
ਤੇ ਤੁਸੀਂ ਸੋਚੋ ਕਿ ਉਹ ਦਸ ਗੁਣਾ ਇਨਸਾਨ ਤੋਂ ਦਸ ਗੁਣਾ, ਮਤਲਬ ਜਿਹੜਾ ਤੁਹਾਡਾ ਵਜ਼ਨ ਆ ਉਹ ਉਸ ਤੋਂ ਦਸ ਗੁਣਾ ਜ਼ਿਆਦਾ ਉਹਨਾਂ ਦੀ ਤਾਕਤ ਆ।
ਅੱਛਾ, ਫਿਰ ਇਹ ਦੋ ਬੰਦੇ ਆਪਸ ਵਿੱਚ ਲੜਨ ਡਏ ਨੇ ਨਾ, ਤੇ ਉਹ ਵਾਧਾ ਘਾਟਾ ਬੰਦੇ ਨੂੰ ਪਤਾ ਹੈ, ਲੇਕਿਨ ਇੱਕ ਜਦੋਂ ਤੁਸੀਂ ਸ਼ੇਰ ਦਾ ਮੁਕਾਬਲਾ ਕਰਨਾ ਹੈ ਤੇ ਮਤਲਬ ਤੁਹਾਡੇ ਬਚਣ ਦੇ ਚਾਂਸਿਸ ਕੋਈ ਨਹੀਂ ਗੇ। ਤੁਸੀਂ ਇਹ ਸੋਚ ਲਿਆ ਕਿ ਹੁਣ ਇਹਦੇ ਕੋਲੋਂ ਤੇ ਨਹੀਂ ਬਚਦੇ ਆਪਾਂ, ਲੇਕਿਨ ਉੱਥੇ ਫੜ ਕੇ ਫਿਰ ਬੰਦਾ ਹਿੰਮਤ ਹਾਰੇਗਾ ਤਾਂ ਹੀ ਆਂਦੇ ਨੇ ਨਾ, ਹਿੰਮਤ ਕਰ ਰੱਖਣੀ ਚਾਹੀਦੀ ਬੰਦੇ ਨੂੰ,
ਜ਼ਾਹਰੀ ਗੱਲ ਆ।
ਹਾਂ।
ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਔਰ ਉਹਨਾਂ ਨੇ ਫਿਰ ਮਤਲਬ ਜਿਵੇਂ ਜਬੜਾ ਪਾੜਿਆ, ਫਿਰ ਇੱਕ ਜਿਹੜਾ ਅਫਗਾਨਿਸਤਾਨ ਵਾਲਾ ਮਤਲਬ ਉਹ ਉਹਨਾਂ ਨੇ ਸੁਣਾਈ ਹੈ।
ਹੂੰ
ਦਰਾ ਖੈਬਰ ਜਿੱਤਿਆ ਉਹਨਾਂ ਨੇ, ਫਤਿਹ ਕੀਤਾ।
ਹੂੰ
ਬਿਲਕੁਲ।
ਉਹ ਦਰਵਾਜ਼ਾ ਸੀਗਾ ਜਿਹੜਾ, ਉਹ ਹਲੇ ਤੱਕ ਮਤਲਬ ਕਿ ਅਸੀਂ ਇਤਿਹਾਸ ਗਵਾਹ ਹੈਗਾ ਕਿ ਕੋਈ ਬੰਦਾ ਉਸ ਜਗ੍ਹਾ ਤੇ ਫਤਿਹ ਨਹੀਂ ਸੀ ਕਰ ਸਕਿਆ ਸਿਵਾਏ ਹਰੀ ਸਿੰਘ ਨਲਵਾ ਸਾਹਿਬ ਦੇ, ਕਿ ਉਹਨਾਂ ਨੇ ਉਹ ਜਿਹੜਾ ਦਰਵਾਜ਼ਾ ਸੀ ਉਹ ਫਤਿਹ ਕੀਤਾ ਸੀ ਦਰਾ ਖੈਬਰ।
ਦਰਾ ਖੈਬਰ ਜਿਹੜਾ ਵੈਸੇ ਇਹਦੇ ਵਿੱਚ ਇਨਕਲੂਡ ਇਹਨਾਂ ਨੂੰ ਕਰਨਾ ਚਾਹੀਦਾ, ਦਰਾ ਖੈਬਰ ਹਜ਼ਰਤ ਅਲੀ ਨੇ ਮਤਲਬ ਫਤਹ ਕੀਤਾ ਸੀ। ਇਸ ਚੀਜ਼ ਜਿਹੜੀ ਹੈ ਇਹਦੇ ਵਿੱਚ ਆਉਂਦੀ ਹੈ ਹਿਸਟਰੀ ਦੀਆਂ ਅਗਰ ਕਿਤਾਬਾਂ ਜਿਹੜੀਆਂ ਨੇ ਇਹਨਾਂ ਨੂੰ ਪੜ੍ਹਿਆ ਜਾਵੇ।
ਹਾਂ ਹਾਂ ਦਰਾ ਖੈਬਰ ਜਿਹੜਾ ਹਿਸਟਰੀ ਦੇ ਹਾਂ,
ਦਰਾ ਖੈਬਰ ਉਹ ਹੋਰ ਸੀਗਾ।
ਨਹੀਂ ਨਹੀਂ, ਦਰਾ ਖੈਬਰ ਇੱਕ ਹੀ ਇਹੀ ਹੈ,
ਦਰਾ ਖੈਬਰ ਇੱਕ ਹੀ ਆ।
ਇੱਕ ਹੀ ਹੈ, ਲੇਕਿਨ ਉਹ ਟਾਈਮ ਤੇ ਹਜ਼ਰਤ ਅਲੀ ਦਾ ਟਾਈਮ ਸੀਗਾ ਨਾ।
ਹਾਂ,
ਮਤਲਬ ਇੱਕ ਟਾਈਮ ਚੇਂਜ ਹੋ ਗਿਆ ਨਾ, ਉਹ ਬਹੁਤ ਪਹਿਲੇ ਦੀ
ਹਾਂ, ਉਹ ਟਾਈਮ ਚੇਂਜ ਹੋ ਗਿਆ।
ਕਾਫੀ ਚੇਂਜ ਹੋ ਗਿਆ।
ਗੱਲ ਹੈ।
ਉਹ ਤੇ ਉਹਨਾਂ ਹਸਤੀਆਂ ਦਾ ਤੇ ਕਿਆ ਬਾਤ ਸੀਗੀ ਉਹਨਾਂ ਦੇ ਮੁਕਾਬਲੇ ਵਿੱਚ, ਤੇ ਇਹ ਤੇ ਫਿਰ ਆਪਾਂ ਤੇ ਨਾਰਮਲ ਇਨਸਾਨ ਹੈਗੇ ਨਾ ਯਾਰ।
ਉਹ ਤੇ ਅੱਜ ਕੱਲ੍ਹ ਦਾ ਬੰਦਾ ਯਾਰ, ਜਿਹੜੇ ਤੁਸੀਂ ਇਹ ਵੇਖ ਲਓ, ਉਹ ਵਾਰੀਅਰ ਉਸ ਟਾਈਮ ਦੇ ਸਨ, ਜੰਗਜੂ ਸਨ, ਅੱਜ ਤੇ ਉਹ ਚੀਜ਼ਾਂ ਹੀ ਕੋਈ ਨਹੀਂ ਗਈਆਂ ਨਾ,
ਨਹੀਂ ਹੈਗੀਆਂ।
ਨਹੀਂ ਨਹੀਂ ਹੈ।
ਸਾਰਾ ਕੁਛ ਹੀ ਚੇਂਜ ਹੋ ਗਿਆ। ਅੱਛਾ, ਉਹ ਪਹਿਲੇ ਵੇਖ ਲਵੋ ਲੜਾਈਆਂ ਸ਼ਸਤਰ, ਉਸ ਤੋਂ ਅੱਗੇ ਫਿਰ ਆਉਂਦਿਆਂ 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 ਹੁਣ ਅੱਜ ਦੀ ਲੜਾਈ ਜਿਹੜੀ ਹੈ, ਅੱਜ ਦੀ ਲੜਾਈ ਤੇ ਇੱਕ ਉਹ ਲੜਾਈਆਂ ਨਾਲ
ਉਹਦੇ ਵਿੱਚ ਤੁਹਾਡੀ ਫਿਜ਼ੀਕਲ ਅਟੈਂਪਟ ਕੋਈ ਚੀਜ਼ ਨਹੀਂ ਹੈਗੀ ਅੱਜ ਦੀ
ਕੋਈ ਚੀਜ਼ ਹੈ ਹੀ ਨਹੀਂ ਹੁਣ
ਹਾਂ ਹਾਂ, ਅਸੀਂ ਫਿਜ਼ੀਕਲੀ ਉਹਨੇ ਸਟਰੋਂਗ ਹੈ ਹੀ ਨਹੀਂ ਉਹ।
ਲੜਾਈ ਦੇ ਵਿੱਚ ਨਾ। ਹਾਂ,
ਇੱਥੇ। ਅੱਜ ਕੱਲ੍ਹ ਤਾਂ ਭਾਵੇਂ ਇੱਕ ਬਿਮਾਰ ਬੰਦਾ ਜਿਹੜਾ ਉਹ ਦੂਸਰੇ ਨਾਲੋਂ ਚੰਗਾ ਲੜ ਸਕਦਾ,
ਉਹ ਕਿ ਕਿਹੜਾ ਲੜਨਾ,
ਉਸ ਦੌਰ ਦਾ,
ਉਸ ਤੋਂ ਲੜਨਾ ਥੋੜੀ ਹੈ,
ਹਾਂ, ਹੱਥ ਨਾਲ ਥੋੜੀ
ਉਸ ਦੌਰ ਦਾ ਲੜਨਾ।
ਇੱਥੇ ਬਿਮਾਰ ਬੰਦਾ ਬੁਖਾਰ ਚੜਿਆ ਭਾਵੇਂ ਚੜਿਆ, ਇਹਨੂੰ ਲੈ ਕੇ ਪੜਕ
ਲੜਨਾ ਹੈ। ਅੱਛਾ, ਉਹਨੇ ਕਹਿਣਾ ਚੱਲ ਬਟਨ ਦਬਾ ਦੇ।
ਹਾਂ, ਬਸ ਇੰਨਾ ਕੀ ਹੈ।
ਖਤਮ ਦਬਾ। ਇਹ ਲੜਾਈ ਹੈ ਹੁਣ, ਉਹ ਲੜਾਈਆਂ ਥੋੜੀ ਨੇ ਹੁਣ।
ਅੱਛਾ, ਉਦੋਂ ਪੈਨਾਡੋਲ ਨਹੀਂ ਸੀ ਹੁੰਦੀਆਂ, ਹੁਣ ਖਾਓ ਤੁਸੀਂ ਪੈਨਾਡੋਲ ਕੋਈ ਵੀ ਪੇਨ ਕਿਲਰ ਗੋਲੀ ਖਾ ਕੇ ਤੇ ਫੇਰ ਖੜੇ ਹੋ ਸਕਦੇ ਹੋ। ਉੱਥੇ ਉਸਤਾਦ ਜੀ ਉਹਨਾਂ ਨੂੰ ਛੋਟਾ ਮੋਟਾ ਦਰਦ ਤੇ ਹੁੰਦਾ ਹੀ ਨਹੀਂ ਸੀ ਨਾ, ਸਿਰ ਦਰਦ ਉਹਨਾਂ ਵਾਸਤੇ ਮਜ਼ਾਕ ਹੋਣੀ ਆ।
ਹੂੰ
ਨਾਲੇ ਉਦੋਂ ਜਿੰਨੇ ਵੀ ਇਲਾਜ ਹੁੰਦੇ ਸੀ, ਜੜੀ ਬੂਟੀਆਂ ਦੇ ਨਾਲ ਹੁੰਦੇ ਸੀ।
ਜੜੀ ਬੂਟੀਆਂ ਦੇ ਹੁੰਦੇ ਸੀਗੇ,
ਉਦੋਂ ਇਹ ਇਹਨਾਂ ਦੇ ਵਿੱਚ ਤਾਕਤ ਆ।
ਕਾੜੇ ਛਾੜੇ ਪੀਂਦੇ ਹੁੰਦੇ ਸੀ ਜੜੀ ਬੂਟੀਆਂ ਦੇ।
ਅਸਲ ਹਕੀਮ ਤੁਹਾਨੂੰ ਹੁਣ ਵੀ ਮਿਲ ਜਾਏਗਾ ਨਾ, ਤੇ ਇਹਨਾਂ ਵਰਗੀ ਤਾਕਤ ਕਿਸੇ ਚੀਜ਼ ਦੇ ਵਿੱਚ ਨਹੀਂ ਹੈ।
ਹੂੰ
ਨਹੀਂ ਹੈ, ਬਿਲਕੁਲ ਸਹੀ ਗੱਲ ਆ। ਮੈਂ ਇੱਕ ਮੈਂ ਇੱਕ ਨਾ ਉਹ ਮਤਲਬ ਕਿ ਵਾਰੀਅਰ ਜੰਗਜੂ ਮੂਵੀ ਦੇਖੀ ਹੈਗੀ ਸੀਗੀ, ਉਹਦੇ ਵਿੱਚ ਜਦੋਂ ਕ- ਫੱਟ ਲੱਗਦੇ ਹੁੰਦੇ ਸੀਗੇ ਤੇ ਜ਼ਾਹਰੀ ਗੱਲ ਆ ਫੱਟ ਸੀਂਦੇ ਕਿੱਦਾਂ ਹੁੰਦੇ ਸੀਗੇ, ਉਹ ਨਹੀਂ ਹੁੰਦਾ ਅ, ਜਿਹੜੇ ਹੁੰਦੇ ਆ ਮਤਲਬ ਕਿ ਅਫੀਮ,
ਚਲੋ ਜੀ। ਹੂੰ ਹੂੰ
ਹਾਂ ਹਾਂ
ਇਹਦਾ ਕਾੜਾ ਬਣਾ ਕੇ ਨਾ ਉਹ ਦਿੰਦੇ ਹੁੰਦੇ ਸੀਗੇ ਕਿ ਆਹ ਲੈ ਇਹਨੂੰ ਪੀ ਲੈ, ਇਹਨਾਂ ਦਰਦ ਘੱਟ ਹੋਏਗੀ। ਉਹ ਪੀਂਦੇ ਹੁੰਦੇ ਸੀਗੇ, ਥੋੜੀ ਦੇਰ ਬਾਅਦ ਇਦਾਂ ਹੀ ਜ਼ਖਮ ਓਪਨ ਹੀ ਸੀਣ ਦੇ ਹੁੰਦੇ ਸੀਗੇ ਕਿ ਦਰਦ ਨਹੀਂ ਸੀ ਹੁੰਦੀ, ਦਿਮਾਗ ਥੋੜਾ ਜਿਹਾ ਸੁੰਨ ਹੋ ਜਾਂਦਾ ਸੀਗਾ।
ਹੂੰ ਹਾਂ, ਬਿਲਕੁਲ ਐਵੇਂ।
ਹੁਣ ਤੇ ਮਲਟੀਪਲ ਟ੍ਰੀਟਮੈਂਟ ਸਾਰੇ ਹੈਗੇ ਨਾ ਇਨਸਾਨ ਨੂੰ ਸਵਾਉਣ ਲਈ।
ਚੱਲ ਚੁ ਚੱਲ ਚੁੱਪ ਕਰ, ਨਹੀਂ ਤੇ ਹਰੀਆ ਰਾਗ ਲੈ। ਮਤਲਬ ਇੱਕ ਪਠਾਣਾ ਨੇ ਉੱਥੇ ਇੱਕ ਕਹਾਵਤ ਅ, ਬਣਾਈ ਸੀ ਕਿ ਚੁੱਪ ਨਿਆਣਿਆਂ ਨੂੰ ਸਵਾਉਣ ਵਾਸਤੇ ਕਿ ਚੁੱਪ ਕਰ ਜਾ ਨਹੀਂ ਤੇ ਹਰੀਆ ਰਾਗ ਲੈ, ਮਤਲਬ ਹਰੀ ਅ, ਸਿੰਘ ਜਿਹੜਾ ਨਲਵਾ ਆ ਜਾਏਗਾ।
ਮੈਂ ਕਿਹੜਾ ਪਠਾਨ ਆ। ਹਰੀ ਆ ਜਾ, ਹਰੀ ਸਿੰਘ ਆ ਜਾਏਗਾ।
ਅੱਛਾ, ਉਹਨਾਂ ਦੇ ਕਰੈਕਟਰ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਉਹਨਾਂ ਦੀ ਹਾਜ਼ਰ ਦਿਮਾਗੀ ਵੇਖੋ ਕਿ ਜਦੋਂ ਔਰਤ ਜਾਂਦੀ ਹੈ ਤੇ ਉਹਨਾਂ ਨੂੰ ਆਪਣਾ ਆਪਣੇ ਆਪ ਨੂੰ ਉਹਨਾਂ ਦਾ ਪੁੱਤਰ ਬਣਾ ਲੈਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਮਤਲਬ ਮੈਨੂੰ ਹੀ ਆਪਣਾ ਪੁੱਤਰ ਸਮਝ ਤੇ ਮਤਲਬ ਖਾਲੀ ਨਹੀਂ ਕਰਨਾ।
ਅੱਛਾ, ਮੈਨੂੰ ਯਾਦ ਆਇਆ ਵਾ ਆਪਣੇ ਪਾਕਿਸਤਾਨ। ਹਾਂ, ਕਿਆ ਬਾਤ ਹੈ, ਖਾਲੀ ਨਹੀਂ ਗਏ ਜਾਏਂਗੇ ਤੂੰ ਸਾਡੇ ਕੋਲੋਂ। ਕਿਆ ਬਾਤ ਹੈ ਯਾਰ, ਮਹਾਨ ਆਪਣੇ ਪਾਕਿਸਤਾਨ।
ਇੱਕ ਉਹ ਉੱਥੋਂ ਇੱਕ ਕਰੈਕਟਰ ਦਾ ਪਤਾ ਲੱਗਦਾ ਨਾ ਬੰਦੇ ਦਾ।
ਅੱਛਾ, ਮੈਂ ਇੱਕ ਹੋਰ ਦੱਸਣ ਲੱਗਾ ਸੀ, ਆਪਣੇ ਪਾਕਿਸਤਾਨ 'ਚ ਵੀ ਹੈਗਾ ਹਰੀਪੁਰ ਹਜ਼ਾਰਾ।
ਹਾਂ, ਹਰੀਪੁਰ ਹਜ਼ਾਰਾ ਹੈ,
ਹਰੀਪੁਰ, ਹਾਂ ਹਰੀਪੁਰ ਹੈ।
ਹਰੀਪੁਰ ਹਜ਼ਾਰਾ ਹੈਗਾ।
ਉਧਰਲੀ ਸਾਈਡ ਤੇ ਆ।
ਹਾਂ, ਪਾਕਿਸਤਾਨ 'ਚ ਵੀ ਹੈ ਵਾ ਸਾਡੇ।
ਹੂੰ। ਚਲੋ ਜੀ, ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ, ਰੱਖੋ ਆਪਣਾ ਖਿਆਲ।